ਮੈਂ ਉਹਦੇ ਪੁੱਤ ਦੇ ਸਿਰ ਤੇ ਰਾਣੀ ਸੀ ਤੇਜਪਾਲ।
ਰਾਤ ਦੀ ਰੋਈ ਜਾਂਦੀ ਆ।
ਕਿੱਦਾਂ ਪੁੱਤ ਲੱਭੂਗੀ? ਲੱਭੂ। ਮੈਂ ਉਹਦੇ ਸਿਰ ਤੇ ਇਹਨਾਂ ਨੇ ਇਹ ਹੈਗਾ ਲੱਭੂ ਤੇ ਦੂਜਾ ਨਾਲ ਗੁੱਜਰ ਪ੍ਰਲਾਬ ਅੱਬੂਪੁਰੇ ਵਾਲਾ। ਫਿਰ ਇਹਨੂੰ ਕਹਿੰਦੇ ਇਹ ਨੀਕਰ ਜੀ ਉਵੇਂ ਹੀ ਬਹਿ ਗਿਆ ਗੱਡੀ 'ਚ। ਇਹਨੂੰ ਕਹਿੰਦੇ ਭੈੜਾ ਲੱਗਦਾ, ਲੋਰ ਤੇ ਬੂਟ ਪਾ ਕੇ ਆ। ਮੈਂ ਇਹਨੂੰ ਕਹੀ ਜਾਂਦੀ ਆ ਤੂੰ ਮੁੜਿਆ ਆ। ਕਹਿੰਦਾ ਸਾਲੇ ਕਹਿੰਦੇ ਆ ਲੋਰ ਪਾਇਆ ਬੂਟ ਪਾਇਆ ਭੈੜਾ ਲੱਗਦਾ। ਵੇ ਪੁੱਤ ਮੁੜ ਕੇ ਤੈਨੂੰ ਇਹਨਾਂ ਨੇ ਛੱਡਿਆ ਹੀ ਨਹੀਂ, ਕਿੱਥੇ ਲੈ ਗਏ? ਮੈਂ ਫੋਨ ਲਾਈ ਗਈ, ਮੈਂ ਫੋਨ ਲਾਈ ਗਈ, ਨਾ ਪ੍ਰਲਾਪ ਨੇ ਮੇਰਾ ਫੋਨ ਚੱਕਿਆ ਨਾ ਲੱਭੂ ਨੇ। ਵੇ ਲੱਭੂ ਮੇਰਾ ਪੁੱਤ ਕਿੱਥੇ ਆ, ਮੇਰਾ ਪੁੱਤ ਕਿੱਥੇ ਆ? ਪ੍ਰਲਾਪ ਦੱਸੋ ਕੌਣ ਸੀ ਉਹ? ਕੌਣ ਸੀ?
ਸਰ ਬੰਦੇ ਆਇਡੈਂਟੀਫਾਈ ਹੋ ਗਏ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ। ਐਸਪੀ ਸਾਹਿਬ ਵੀ ਆ ਰਹੇ ਨੇ ਸਰ, ਜਨਾਬ ਨੂੰ ਆਪ ਬਰੀਫ ਕਰਨਾ ਸੀਗਾ ਜੀ ਉਹਨਾਂ ਨੇ ਤੇ ਰਸਤੇ 'ਚ ਟੀਮਾਂ ਲੱਗੀਆਂ ਨੇ। ਮੇਬੀ ਸਰ ਸ਼ਾਮ ਤੱਕ ਇਹਨਾਂ ਚੋਂ ਇੱਕ ਦੋ ਬੰਦੇ ਐਪਰੀਹੈਂਡ ਹੋ ਜਾਣਗੇ ਸਰ, ਇੱਕ ਦੋ ਬੰਦੇ ਗ੍ਰਿਫਤਾਰ ਹੋ ਜਾਣਗੇ। ਇਹਨਾਂ ਦੇ ਜਿਹੜੇ ਰਿਲੇਟਿਵ ਨੇ, ਇੱਕ ਇੱਕ ਜਗ੍ਹਾ ਤਾਂ ਮੈਂ ਜਾ ਕੇ ਆਇਆ ਤੇ ਉਹਨਾਂ ਨੂੰ ਐਪਰੀਹੈਂਡ ਕੀਤਾ ਵਾ, ਬਿਠਾਇਆ ਵਾ, ਪੁੱਛਗਿੱਛ ਚੱਲ ਰਹੀ ਹੈ ਸਰ। ਜਲਦ ਹੀ ਉਹ ਬੰਦਿਆਂ ਨੂੰ ਅਰੈਸਟ ਕਰਕੇ ਉਹਨਾਂ ਨੂੰ
ਪਰ ਹੋਇਆ ਜਮਾ ਐਸਐਸਪੀ ਦੇ ਬਾਅਦ ਚ ਕਹਿੰਦੇ ਉੱਥੇ ਨੇੜੇ।
ਸਰ, ਜਿਹੜੀ ਆਪਣੀ ਹਰੀ ਸਿੰਘ ਰੋਡ ਹੈ ਸਰ, ਉਹ ਰੋਡ ਤੇ ਹੋਇਆ ਸਰ। ਪਰ ਜੋ ਵੀ ਹੋਇਆ ਸਰ, ਬਹੁਤ ਮਾੜਾ ਹੋਇਆ।
That's to true, but ਕਹਿੰਦੇ ਬਿਲਕੁਲ ਐਸਐਸਪੀ ਸਾਹਿਬ ਦਾ ਬੂਹਾ ਹੀ ਹੈ ਨੇੜੇ ਹੀ ਜਿੱਥੇ ਇਹ ਮਰਡਰ ਹੋ ਗਿਆ।
ਅੱਧਾ ਘੰਟਾ ਲੜਾਈ ਚੱਲੀ ਜੀ।
ਅੱਧਾ ਘੰਟਾ, ਮਤਲਬ ਕਿ ਕੋਈ ਪੁੱਛਣ ਪਾਛਣ ਨਹੀਂ ਆਇਆ।
ਨਹੀਂ ਸਰ, ਐਸਐਸਪੀ ਰੋਡ ਦੂਜਾ ਹੈਗਾ ਤੇ ਉਹ ਰੋਡ ਦੂਜਾ, ਹਰੀ ਸਿੰਘ ਰੋਡ ਦੂਜਾ ਸਰ।
ਕੀ ਉਹ ਬੰਦੇ ਉਹਨਾਂ ਦੇ ਚਿੱਟੇ ਦਾ
ਬਾਕੀ ਸਰ ਟੀਮਸ ਬਣ ਗਈਆਂ ਸੀਗੀਆਂ, ਐਸਪੀ ਸਾਹਿਬ ਵੀ ਜਨਾਬ ਨੂੰ ਬਰੀਫ ਕਰ ਦੇਣਗੇ ਜੀ, ਆਈ ਰਹੇ ਨੇ ਜੀ। ਉਹ ਉਧਰ ਬਿਜੀ ਸੀਗੇ ਸਰ ਤੇ ਸ਼ਾਮ ਤੱਕ ਇਹਨਾਂ ਚੋਂ ਇੱਕ ਅੱਧਾ ਬੰਦਾ ਰਾਉਂਡ ਅਪ ਹੋ ਜਾਊਗਾ ਜੀ।
ਉਹਦਾ ਪੁੱਤ ਤਾਂ ਹੁਣ ਆਉਣਾ ਨਹੀਂ।
ਮੈਂ ਨਹੀਂ ਓਨਾ ਚਿਰ ਸਸਕਾਰ ਕਰਨਾ ਜਿੰਨਾ ਚਿਰ ਮੈਨੂੰ ਕੋਈ ਇਨਸਾਫ ਨਹੀਂ ਮਿਲਦਾ। ਮੇਰੇ ਪੁੱਤ ਦੇ ਮਾਰੀਆਂ ਗੋਲੀਆਂ, ਮੇਰੇ ਪੁੱਤ ਦੇ ਗੋਲੀਆਂ ਮਾਰੀਆਂ, ਮੇਰੇ ਬਰਾਬਰ ਉਹਨਾਂ ਦੇ ਪੁੱਤ ਦੇ
ਵਿਚਾਰਾ ਕੀ ਕਰਨਗੇ, ਉਹ ਤਾਂ ਮੁੜਨਾ ਨਹੀਂ ਕਿਸੇ ਨੂੰ।
ਬਹੁਤ ਬਹੁਤ ਸ਼ਰੀਫ ਮੁੰਡਾ ਸੀ।
ਉਹਨਾਂ ਦੇ ਗੋਲੀਆਂ।
ਕਦੇ ਕੋਈ ਵੀ ਚੌਂਕੀ 'ਚ ਕੋਈ ਵੀ ਦਰਖਾਸਤ ਨਹੀਂ। ਇਹਨਾਂ ਦਾ ਇੱਕ ਕੰਧ ਦਾ ਮੈਟਰ ਸੀਗਾ। ਸਾਡਾ ਇੰਚਾਰਜ ਸਾਹਿਬ, ਜਿਹੜੇ ਚੌਂਕੀ ਇੰਚਾਰਜ ਸਾਹਿਬਾਨ ਨੇ, ਉਹ ਕਹਿੰਦਾ ਬਾਈ ਜੀ ਅਸੀਂ ਲੜਦਾ ਨਹੀਂ ਗਾ, ਕਾਈਂਡਲੀ ਸਾਡਾ ਸੋਲਵ ਕਰਵਾ ਦਿਓ। ਬੜਾ ਅੱਛਾ ਮੁੰਡਾ ਸੀਗਾ, ਕਹਿੰਦਾ ਵੀ ਮੈਂ ਕਿਸੇ ਨਾਲ ਲੜਨਾ ਨਹੀਂ ਚਾਹੁੰਦਾ। ਉਹ ਫਿਰ ਉਹ ਸੋਲਵ ਕਰਵਾਇਆ ਸੀਗਾ ਸਰ। ਹੋਰ ਤਾਂ ਕਿਸੇ ਨੇ ਤਾਂ ਕੋਈ ਇਹੋ ਜਿਹਾ ਇਸ਼ੂ ਹੀ ਨਹੀਂ ਸੀਗਾ ਸਰ।
ਮੇਰੇ ਪੁੱਤ ਦੀ ਤਾਂ ਕੋਈ ਗਲਤੀ
ਵੈਸੇ ਸਾਡੇ ਜਿਹੜੇ ਮਰਡਰ ਹੈ ਨਾ ਜੀ, ਇਹ ਤਾਂ ਐਵਰੀ ਡੇ ਸਟੋਰੀ ਹੈ। ਤੁਸੀਂ ਉਸੇ ਕੱਲ ਮੈਂ ਜਲੰਧਰ ਗਿਆ ਸੀਗਾ ਜੀ, ਉੱਥੇ 10:30 ਵਜੇ ਦੁਕਾਨ ਲੁੱਟ ਲਈ ਜੀ ਪਿਸਤੌਲ ਦੇ ਗੋਲੀਆਂ ਦੇ। ਪਰਸੋਂ ਚੌਥੇ ਮਾਨਸਾ ਗਿਆ ਸੀ, ਉੱਥੇ ਬੈਠੇ ਦੇ ਲਾਲੇ ਦੇ ਕੋਈ ਦੁਕਾਨਦਾਰ ਦੇ ਗੋਲੀਆਂ ਚਲਾ ਗਏ। ਹੁਣੇ ਹੁਣੇ ਖਬਰ ਆਈ ਹੈ, ਕਹਿੰਦੇ ਮੋਹਾਲੀ ਮਾਰਤਾ ਜੀ, ਉੱਥੇ ਚਲਾ ਗਿਆ। ਸੋ ਹਾਲਾਤ ਇੰਨੇ ਮਾੜੇ ਹੈ, ਪੁਲਿਸ ਦਾ ਜਾਂ ਸਰਕਾਰ ਦਾ ਕੋਈ ਡਰ ਨਹੀਂ।
ਨਹੀਂ ਹੈ ਜੀ ਗੱਲ।
ਨਹੀਂ ਤਾਂ ਪਿਸਤੌਲ ਬੰਦਾ ਕੁੱਤਾ ਮਾਰਨ ਲੱਗਿਆ ਬੜਾ ਪਰਹੇਜ਼ ਕਰਦਾ ਜੀ। ਹਰ ਰੋਜ਼ ਦੀ ਨਵੀਂ ਸਟੋਰੀ ਹੈ। ਅੱਜ ਤੀਜਾ ਦਿਨ ਲਗਾਤਾਰ ਹੋ ਗਿਆ ਇਸੇ ਕੰਮ। ਅੱਛਾ, ਅਜੇ ਮੈਂ ਇੱਥੇ ਆਇਆ, ਹੁਣੇ ਸੁਨੇਹਾ ਲੱਗ ਗਿਆ ਕਿ ਮੁਹੱਲੀ ਹੋ ਗਿਆ ਕੰਮ। ਇੰਨੇ ਮਾੜੇ ਹਾਲਾਤ।
ਇਹਨਾਂ ਦੇ ਤੁਸੀਂ ਲਾਇਸੈਂਸ ਦਿੰਦੇ ਹੋ?
ਤੁਸੀਂ ਲਾਇਸੈਂਸ ਕੀ, ਤੂੰ ਤਾਂ ਸਾਡੇ ਵਰਗਿਆਂ ਨੂੰ ਨਹੀਂ ਛੱਡਣ ਨੂੰ ਤਿਆਰ ਹੋ, ਇੰਨਾ
ਮਤਲਬ ਐਸਐਸਪੀ ਰੋਡ ਤੋਂ ਲੰਘ ਰਿਹਾ ਕੋਈ, ਉਹਦੇ ਤਾਂ ਤੁਸੀਂ ਲਾਇਸੈਂਸ ਜਾਂ ਵੈਪਨਸ ਤੋਂ ਕੁਛ ਤਾਂ ਹੋਣੀ ਚਾਹੀਦੀ ਚੈਕਿੰਗ ਕਿ ਕੋਈ ਜਾ ਰਿਹਾ। ਇਦਾਂ ਥੋੜੀ ਕਿ ਕੋਈ ਲਾਅ ਆਰਡਰ ਤਾਂ।
ਮੈਡਮ, ਪ੍ਰੋਪਰ ਮੈਂ ਇੱਥੇ ਐਸਐਚਓ ਸਿੱਧਵਾਂ ਬੈਠਾ, ਉਹ ਸਿਟੀ ਜਗਰਾਉਂ ਦਾ ਏਰੀਆ।
ਗੱਲ ਇਹ ਹੈ ਜੀ, ਕੋਈ ਗੱਲ ਨਹੀਂ, ਮੈਂ ਹੁਣੇ ਤਰਨ ਤਾਰਨ ਇਲੈਕਸ਼ਨ ਸੀਗਾ ਭੈਣ ਜੀ, ਅਸੀਂ ਉੱਥੋਂ ਆਏ ਹਾਂ, ਤੁਹਾਡੇ ਨਾਲ ਹੈ। ਔਰ ਜੇ ਨਹੀਂ ਇਨਸਾਫ ਮਿਲਦਾ ਤੇ ਫਿਰ ਅਸੀਂ ਆਪਦੇ ਵੱਲੋਂ, ਤੁਸੀਂ ਕੀ ਕਰਨਾ, ਅਸੀਂ ਆਪਦੇ ਵੱਲੋਂ ਐਸਐਸਪੀ ਦਾ ਘਿਰਾਓ ਕਰਾਂਗੇ ਜਾਂ ਉੱਥੇ ਬੈਠ
ਠੀਕ।
ਤੁਹਾਨੂੰ ਜਿੰਨਾ ਚਿਰ ਪਹਿਲਾਂ ਤੁਸੀਂ ਪਰਿਵਾਰ, ਕਿਉਂਕਿ ਮੈਂ ਇਹੋ ਜਿਹੇ ਮੌਕੇ ਤੇ ਕਿਸੇ ਪ੍ਰਕਾਰ ਦੀ ਕੋਈ ਰਾਜਨੀਤੀ ਨਹੀਂ ਕਰਨਾ ਚਾਹੁੰਦਾ।
ਠੀਕ ਹੈ।
ਜੱਗਾ ਜੀ ਆ ਜਾਣਗੇ ਆ ਮਣੀ ਹੈ ਇੱਥੇ ਤੁਹਾਡੇ ਕੋਲੇ, ਪਰ ਤੁਸੀਂ ਫੈਸਲਾ ਪਹਿਲਾਂ ਪਰਿਵਾਰ ਤੇ ਪਿੰਡ ਵਾਲਿਆਂ ਨੇ ਲੈਣਾ।
ਠੀਕ ਹੈ।
ਕਿਉਂਕਿ ਐਵੇਂ ਕਈ ਵਾਰੀ ਬੰਦੇ ਨੂੰ ਲੱਗਦਾ ਹੁੰਦਾ ਵੀ ਸਾਡੇ ਬਲਦੀ 'ਚ ਤੇਲ ਪਾਉਣ ਵਾਲੀ ਗੱਲ ਹੋ ਜਾਂਦੀ ਹੈ। ਕਈ ਵਾਰੀ। ਤੁਹਾਡੇ ਨਾਲ ਹੈ, ਜਿੱਥੇ ਕੋਈ ਚਾਰ ਪੈਸੇ ਵੀ ਲੱਗੇ, ਵਕੀਲ ਵੀ ਕਰਨਾ ਪਿਆ, ਉਹ ਅਸੀਂ ਕਰਾਂਗੇ, ਤੁਹਾਡੀ ਲੜਾਈ ਲੜਾਂਗੇ। ਨਹੀਂ ਪੁਲਿਸ ਗ੍ਰਿਫਤਾਰ ਕਰਦੀ ਉਹਨਾਂ ਨੂੰ, ਉਹ ਵੀ ਅਸੀਂ ਲੜਾਈ ਲੜਾਂਗੇ। ਪਰ ਹੁਣ ਤੁਹਾਡਾ ਜਾਣ ਵਾਲਾ ਤਾਂ ਭਾਈ ਵਾਪਸ ਲਿਆ ਨਹੀਂ ਸਕਦਾ। ਜੇ ਉਹ ਆਉਂਦਾ ਹੋਵੇ ਤਾਂ ਅਸੀਂ ਸਾਰੇ ਜਾਣੇ ਸਾਰਾ ਪਿੰਡ ਵਗਾਰ ਲਈਏ, ਪਰ ਉਹ ਆਉਂਦਾ ਨਹੀਂ। ਇਹ ਫੈਸਲਾ ਪਰਿਵਾਰ ਵਾਲਿਆਂ ਨੇ ਤੇ ਪਿੰਡ ਵਾਲਿਆਂ ਨੇ ਲੈਣਾ ਹੈ, ਜੋ ਵੀ ਹੈਗੇ ਆ ਉਸੇ ਤੋਂ।
ਠੀਕ ਹੈ ਜੀ।
ਸਾਡੇ ਆਉਣ ਦਾ ਮਕਸਦ ਵੀ ਇਹ ਹੁੰਦਾ ਹੈ, ਤੁਸੀਂ ਲੋਕਾਂ ਨੇ ਆ ਤਾਂ ਸਾਡਾ ਇਲਾਕੇ ਨੇ ਜਗਰਾਉਂ ਵਾਲਿਆਂ ਨੇ ਵੋਟਾਂ ਪਾਈਆਂ, ਵੈਸੇ ਵੀ ਸਾਡਾ ਫਰਜ਼ ਬਣਦਾ ਹਾਂ ਦਾ ਨਾਰਾ ਮਾਰਨ ਦਾ। ਫਿਰ ਪਾਰਟੀ ਹੈ, ਇੰਨੇ ਨਾਲ ਮਾੜਾ ਮੋਟਾ ਪੁਲਿਸ ਉੱਤਾ ਕਰ ਲੈਂਦੀ ਹੈ, ਮਾੜੀ ਮੋਟੀ ਸ਼ਰਮ ਆ ਜਾਂਦੀ ਹੈ। ਵੈਸੇ ਹਾਲਾਤ ਬਹੁਤ ਮਾੜੇ, ਤੇ ਜੋ ਕਹੀਏ ਉਨੇ ਹੀ ਮਾੜੇ ਹਾਲਾਤ। ਜੇ ਫੜ ਕੇ ਮਾਰੇ ਹੋਣ ਜਿਹੜੇ ਇਹੋ ਜਿਹੇ ਬੰਦੇ ਆ, ਪੁਲਿਸ ਮਾਰੇ, ਪੁਲਿਸ ਮਾਰੇ, ਤੇ ਫਿਰ ਇਹ ਜਿਹਾ ਕੰਮ ਹੀ ਨਾ ਚੱਲੇ।
ਨਹੀਂ ਚੱਲੋ।
ਲੋਕਾਂ ਨੂੰ ਡਰ ਲੱਗੇ। ਆ ਦੁਬਈ ਜਾਂਦੇ ਨੇ, ਉਹ ਸੋਨਾ ਲਮਕੀ ਜਾਂਦਾ 25 25 ਕਿਲੋ, ਉਹਨਾਂ ਨੂੰ ਹੱਥ ਨਹੀਂ ਲਾਉਣਾ ਹੈ, ਨਹੀਂ ਕਰਾਉਣਾ, ਅੰਤਿਮ ਸੰਸਕਾਰ ਕਦੋਂ ਕਰਨਾ ਹੈ। ਪਰ
ਜਿੰਨਾ ਚਿਰ ਜੀ ਅਰੈਸਟ ਨਹੀਂ ਹੁੰਦੇ, ਅਸੀਂ ਉਹਨਾਂ ਚਿਰ ਨਹੀਂ ਕਰਨਾ ਜੀ।
ਸੁਣੋ ਤੁਸੀਂ ਫੋਰਸ ਨਾ ਕਰੋ।
ਕਰਨ ਦਿਓ ਗੱਲ। Right sir, right.
ਇਹਨਾਂ ਦਾ ਮਨ ਜਦੋਂ ਕਰਦਾ ਹੈ, ਉਹਨਾਂ ਦੇ ਮੁਤਾਬਕ ਚੱਲਿਓ, ਅਸੀਂ ਇਹਨਾਂ ਦੇ ਨਾਲ। ਜੇ ਤੁਸੀਂ ਫੋਰਸ ਕਰੋਗੇ ਤਾਂ ਫਿਰ ਅਸੀਂ ਤੁਹਾਡੇ 100% ਖਿਲਾਫ।
ਸਰ, ਸਾਨੂੰ ਵੀ ਪਰਿਵਾਰ ਨਾਲ ਬਹੁਤ ਹਮਦਰਦੀ ਹੈ, ਕਿਉਂਕਿ ਜੇ ਕਿਸੇ ਦਾ ਬੱਚਾ ਜਵਾਨ ਚਲਿਆ ਜਾਵੇ, ਕੱਲਾ ਕੱਲਾ ਬੇਟਾ ਸੀਗਾ ਸਰ।
ਨਹੀਂ, ਮੈਂ ਨਹੀਂ ਕਹਿੰਦਾ ਵੀ
ਅਸੀਂ
ਨਹੀਂ, I can understand ਹੀਰਾ ਜੀ।
ਮੋੜਿਆ ਨਹੀਂ ਜਾ ਸਕਦਾ ਸਰ, ਪਰ ਫਿਰ ਵੀ ਅਸੀਂ ਪਰਿਵਾਰ ਦੇ ਨਾਲ ਆ, ਸਾਡੇ ਆਫੀਸਰ ਸਾਹਿਬਾਨ ਨਾਲ ਨੇ ਉਹ ਵੀ ਜੀ।
ਹਾਂ, ਅਗਲਿਆਂ ਦੇ ਜਿਵੇਂ ਮਨ ਨੂੰ, ਕਿਉਂਕਿ ਹੁਣ ਇਸ ਸਥਿਤੀ ਦੇ ਵਿੱਚ ਉਹਨਾਂ ਦੇ ਕਲੇਜੇ 'ਚ ਜਿਵੇਂ ਮਾੜੀ ਮੋਟੀ ਸ਼ਾਂਤੀ ਮਿਲਦੀ ਹੈ, ਉਹਨਾਂ ਨੂੰ ਉਵੇਂ ਕਰ ਲੈਣ ਦਿਓ।
ਰਾਈਟ ਸਰ, right sir.
ਬਿਲਕੁਲ ਅਸੀਂ ਵੀ ਨਹੀਂ ਇਸ ਗੱਲ 'ਚ ਇੰਟਰਫੇਰੈਂਸ ਕਰਦੇ ਅਸੀਂ, ਕਿਉਂਕਿ ਇੱਕ ਤਾਂ ਅਗਲੇ ਦੇ ਘਰੇ ਨੌਜਵਾਨ ਮੁੰਡੇ ਦੀ ਲਾਸ਼ ਪਈ ਹੈ, ਉੱਤੇ ਰਾਜਨੀਤੀ ਕਰੀਏ ਵੀ ਆਹ ਕਰੋ, ਬਿਲਕੁਲ ਨਹੀਂ ਬਾਈ ਜੀ, ਆਪਦੀ ਮਰਜ਼ੀ ਕਰਨੀ ਹੈ, ਸਾਡੀ ਬਿਲਕੁਲ ਨਹੀਂ ਇਸ ਗੱਲ 'ਚ ਤੁਹਾਨੂੰ ਰਾਏ ਕੋਈ, ਪਿੰਡ ਵਾਲੇ ਰਾਏ ਲਓ, ਆਪ ਲਓ। ਹਾਂ, ਅਸੀਂ ਪਰ ਤੁਹਾਡੇ ਨਾਲ ਖੜੇ ਹਾਂ ਜਿਹੜਾ ਤੁਹਾਡਾ ਫੈਸਲਾ ਹੋਊਗਾ, ਇਹ ਨਾ ਸਮਝਿਓ ਵੀ ਅਸੀਂ ਇਕੱਲੇ ਹਾਂ। ਪੂਰਾ ਜਗਰਾਉਂ, ਪੂਰੇ ਪੰਜਾਬ ਦੇ ਲੋਕ, ਜੱਗਾ ਆ ਮਨੀ, ਇਹ ਸਾਰੇ ਅਸੀਂ ਤੁਹਾਡੇ ਨਾਲ ਖੜਾਂਗੇ, ਇਕੱਲੇ ਨਹੀਂ ਮਹਿਸੂਸ ਕਰਨਾ, ਜਿੰਨੇ ਜੋਗਰੇ ਅਸੀਂ ਤੁਹਾਡੇ ਨਾਲ ਖੜੇ ਤੇ ਤਕੜੇ ਰਹੋ। ਹੋ ਮੇਰੇ ਮਾਲਕਾ। ਸੰਧੂ ਸਾਹਿਬ ਆਓ ਜੀ।
ਵੜਿੰਗ ਸਾਹਿਬ, ਅੱਜ ਇੱਥੇ ਗਿੱਦੜਵਿੰਡੀ ਪਿੰਡ ਚ ਆਏ ਹੋ। ਇਸ ਘਰ ਦੇ ਇੱਕ ਮੁੰਡੇ ਨੂੰ ਕੱਲ ਜਗਰਾਉਂ ਵਿਖੇ ਕਤਲ ਕਰ ਦਿੱਤਾ ਗਿਆ ਜੀ। ਕੀ ਕਹੋਗੇ, ਪੰਜਾਬ ਜਿਹੜੀ ਲਾਅ ਐਂਡ ਆਰਡਰ ਸਥਿਤੀ ਹੈ, ਕੀ ਚੱਲ ਰਹੀ ਹੈ ਇਸ ਟਾਈਮ?
ਦੇਖੋ, ਗੱਲ ਇਹ ਆ ਕਿ ਮੈਂ 3 ਦਿਨ ਹੋ ਗਏ ਲਗਾਤਾਰ, ਇੱਕ ਦਿਨ ਮਾਨਸਾ ਗਿਆ ਸੀ, ਦਿਨ ਦਿਹਾੜੇ ਇੱਕ ਕਾਰੋਬਾਰੀ ਦੁਕਾਨ ਤੇ ਬੈਠੇ ਤੇ ਗੋਲੀਆਂ ਚਲਾਤੀਆਂ, ਉਹਨੂੰ ਸਮਝ ਨਹੀਂ ਆਈ ਵੀ ਕਿਉਂ ਚਲਾਈ। ਸ਼ਾਮ ਨੂੰ 1 ਕਰੋੜ ਦੀ ਫਿਰੌਤੀ ਮੰਗ ਲਈ। ਕੱਲ ਮੈਂ ਗਿਆ ਸੀ, 1.25 ਕਰੋੜ ਰੁਪਏ ਦੇ ਗਹਿਣੇ 10:15 ਵਜੇ ਦਿਨ ਦਿਹਾੜੇ ਲੁੱਟ ਲਏ ਗਏ ਜਲੰਧਰ 'ਚ। ਤਿੰਨ ਨੌਜਵਾਨਾਂ ਨੇ, ਸੀਸੀਟੀਵੀ ਦੇ ਵਿੱਚ ਉਹ ਕੈਦ ਹੋਏ, ਜਿਨ੍ਹਾਂ ਦੇ ਹੱਥ ਦੇ ਵਿੱਚ ਅਸਲਾ ਤੇ ਪਿਸਤੌਲ ਸੀ। ਅੱਜ ਤੀਜਾ ਦਿਨ ਹੈ ਕਿ ਕੱਲ ਸ਼ਾਮ ਦੀ ਇਹ ਖਬਰ ਸੀ ਕਿ ਇੱਕ kabaddi player TejpalSingh ਠੀਕ 2 ਵਜੇ ਦੇ ਸਮਾਂ ਤਕਰੀਬਨ, ਜਿਨ੍ਹਾਂ ਨੂੰ ਐਸਐਸਪੀ ਦੇ ਘਰ ਦੇ ਜਮਾਂ ਨਾਲ, ਦਫ਼ਤਰ ਕੇ ਘਰ ਦੇ ਨਾਲ ਉੱਥੇ ਮਾਰ ਦਿੱਤਾ ਗਿਆ ਅੱਧਾ ਘੰਟਾ ਲੜਾਈ 'ਚ।
ਹੂੰ
ਕਹਿਣ ਦਾ ਭਾਵ, ਹੁਣੇ ਹੁਣੇ ਖਬਰ ਮਿਲੀ ਹੈ ਰਾਹ ਚ ਆਉਂਦੇ ਨੂੰ ਕਿ ਮੋਹਾਲੀ ਦੇ ਵਿੱਚ ਗੋਲੀ ਚੱਲ ਗਈ ਹੈ।
ਜੀ
ਇਸ ਤਰ੍ਹਾਂ ਦੇ ਜਿਹੜੇ ਹਾਲਾਤ ਪੰਜਾਬ ਦੇ ਬਣ ਗਏ ਨੇ, ਇਹਦਾ ਜ਼ਿੰਮੇਦਾਰ ਕੌਣ ਹੈ? ਇਹ ਬੜੀ ਮੁਸ਼ਕਿਲ ਦੇ ਨਾਲ ਅਸੀਂ ਪੰਜਾਬ ਦੇ ਵਿੱਚ ਸ਼ਾਂਤੀ ਬਹਾਲ ਕੀਤੀ ਸੀ 1992 ਦੀ ਸਰਕਾਰ ਬਣਾਉਣ ਤੋਂ ਬਾਅਦ, ਜਦੋਂ ਸਾਰੀਆਂ ਸਰਕਾਰ ਲੋਕ ਭੱਜ ਗਏ ਸਨ, ਸਾਰੀਆਂ ਪਾਰਟੀਆਂ।
ਜੀ।
ਅੱਜ ਇਹਨੂੰ ਦੁਬਾਰੇ ਫੇਰ ਉੱਥੇ ਲਿਆ ਕੇ ਖੜਾ ਕਰਤਾ। ਹੁਣੇ ਹੁਣੇ ਡੇਲੀ ਪੋਸਟਾਂ ਤੇ ਕਿਸੇ ਨੇ, ਪਤਾ ਨਹੀਂ ਕੋਈ ਦੱਸ ਰਿਹਾ ਸੀ ਸ਼ਾਇਦ ਮੈਨੂੰ ਸੋਸ਼ਲ ਮੀਡੀਆ ਤੇ, ਕਿ ਤੇਜਪਾਲ ਨੂੰ ਮਾਰਨ ਦੀ ਜ਼ਿੰਮੇਵਾਰੀ ਕਿਸੇ ਨੇ ਲੈ ਲਈ ਤੇ ਸਿੱਧਾ ਮੀਡੀਆ ਨੂੰ ਵੀ ਦੱਸ ਰਿਹਾ ਉਹ ਕਿ ਮੈਂ ਜ਼ਿੰਮੇਵਾਰੀ ਹੈ।
ਸੋਸ਼ਲ ਮੀਡੀਆ ਤੇ ਜੀ। ਹਾਂਜੀ
ਇਸ ਤਰ੍ਹਾਂ ਦਾ ਇੱਕ ਨਵਾਂ ਸਿਲਸਿਲਾ, ਇਹ ਰੇਸ ਚੱਲ ਪਈ ਹੈ, ਬੰਦਾ ਮਾਰ ਕੇ ਫਿਰ ਜ਼ਿੰਮੇਵਾਰੀ ਲਈ ਜਾਂਦੀ ਹੈ।
ਜੀ।
ਜ਼ਿੰਮੇਵਾਰੀ ਲੈ ਕੇ ਫਿਰ ਦੂਜਿਆਂ ਤੋਂ ਫਿਰੌਤੀ ਲਈ ਜਾਂਦੀ ਹੈ, ਫਿਰ ਇੱਕ ਦੋ Murder ਕਰਕੇ ਉਹ ਗੈਂਗਸਟਰ ਤਕੜਾ ਬਣ ਜਾਂਦਾ ਹੈ।
ਜੀ।
ਸੋ ਕਹਿਣ ਦਾ ਭਾਵ ਹੈ, ਇਹਦਾ ਜ਼ਿੰਮੇਦਾਰ ਕੌਣ ਹੈ? ਸਿੱਧੀ ਸਿੱਧੀ ਮਾਨ ਸਰਕਾਰ ਇਸ ਗੱਲ ਦੀ ਜ਼ਿੰਮੇਦਾਰ ਹੈ, ਯਾਨੀ ਕਿ ਮੁੱਖ ਮੰਤਰੀ ਪੰਜਾਬ, ਗ੍ਰਹਿ ਮੰਤਰੀ ਵੀ ਹੈ।
ਹਾਂਜੀ, ਇਹ ਪ੍ਰਧਾਨ ਜੀ, ਮਤਲਬ ਮਾਨ ਸਾਹਿਬ ਤੱਕ ਨੌਜਵਾਨ ਪੀੜ੍ਹੀ ਜਿਹੜੀ ਬਾਹਰ ਬੈਠੀ ਵਿਦੇਸ਼ਾਂ 'ਚ, ਉਹਨਾਂ ਨੂੰ ਸੁਨੇਹਾ ਦੇ ਰਹੀ ਹੈ।
ਨਾਲ ਹੀ
ਇੱਕ ਮਿੰਟ।
ਨਾਲ ਪੰਜਾਬ ਦੀ ਪੁਲਿਸ ਜ਼ਿੰਮੇਦਾਰ ਹੈ।
ਜੀ।
ਤੁਹਾਡਾ ਡਰ ਤੇ ਖੌਫ ਜਿਹੜਾ ਪੰਜਾਬ ਦੀ ਪੁਲਿਸ ਦਾ ਮੁਕੰਮਲ ਤੌਰ ਤੇ ਮੁੱਕ ਗਿਆ ਹੈ, ਮੁਕੰਮਲ ਤੌਰ ਤੇ।
ਜੀ।
ਇਹ ਕੇਵਲ ਤੇ ਕੇਵਲ ਪਿੰਡਾਂ 'ਚ ਆਮ ਲੋਕਾਂ ਨੂੰ ਡਰਾਉਣ ਵਾਸਤੇ ਜਾਂ ਚਲਾਨ ਕੱਟਣ ਵਾਲਿਆਂ ਦੇ ਚਪੇੜੇ ਜਾਂ ਗਾਲਾਂ ਕੱਢਣ ਵਾਸਤੇ ਜਾਂ ਪਾਰਟੀ ਵਾਲਿਆਂ ਨੂੰ ਇੱਕ ਦੂਜੇ ਨੂੰ ਫੜਾਉਣ ਵਾਸਤੇ, 751 ਕਰਾਉਣ ਵਾਸਤੇ ਪੰਜਾਬ ਦੀ ਪੁਲਿਸ ਰਹਿ ਗਈ ਹੈ। ਪਤਾ ਨਹੀਂ ਕੀ ਹੋ ਗਿਆ ਕਿ ਕਿਹਦੇ 'ਚ ਕਮੀ ਹੈ। ਇਸ ਤਰ੍ਹਾਂ ਨਹੀਂ ਹੁੰਦਾ ਸੀ ਸਾਡਾ ਪੰਜਾਬ, ਨਾ ਇਸ ਤਰ੍ਹਾਂ ਦੀ ਪੁਲਿਸ ਹੁੰਦੀ ਸੀ। ਲੇਕਿਨ ਇਸ ਸਰਕਾਰ ਨੇ, ਜਦੋਂ ਦੀ ਇਹ ਸਰਕਾਰ ਬਣੀ ਹੈ, ਨੰਗਲ ਅੰਬੀਆਂ ਦੀ ਅੰਦਰ ਫੋਟੋ ਲੱਗੀ ਹੈ ਜਿਹੜਾ kabaddi player ਮਰਿਆ ਸੀ। ਨਕੋਦਰ ਦੀ ਉਹ ਘਟਨਾ ਤੁਹਾਨੂੰ ਯਾਦ ਹੋਣੀ ਹੈ ਸ਼ਾਇਦ, ਜਿਹੜਾ ਵਪਾਰੀ ਕੱਪੜਾ ਵਪਾਰੀ ਦੇ ਨਾਲ ਗਨਮੈਨ ਸੀ, ਫਿਰ ਗੋਲੀ ਮਾਰ ਗਏ।
ਜੀ, ਫਿਰ ਗੋਲੀ ਮਾਰ।
ਮੋਗੇ 'ਚ 4-5 ਆ ਤੁਹਾਡੇ ਨਾਲ ਹੈ ਰੋਜ਼ਾਨਾ ਦੀਆਂ ਘਟਨਾਵਾਂ ਐਵੇਂ ਹੀ। ਉਹ ਸੁਨਿਆਰੇ ਦੀ ਦੁਕਾਨ 'ਚ ਵੜ ਗਏ, ਉਹਨੇ ਬੰਦ ਕਰ ਲਈ ਤੇ ਉਹਨੂੰ ਠੋਕਤਾ ਜੀ।
ਹਾਂਜੀ ਜੀ।
ਸਾਡੇ ਦੋ ਬਲਾਕ ਪ੍ਰਧਾਨ ਮਾਰਤੇ ਜੀ,
ਜੀ।
ਇਹ ਤਰਨ ਤਾਰਨ ਬਲਾਕ ਪ੍ਰਧਾਨ ਮਾਰਤਾ ਇੱਕ, ਤੀਜੇ ਤੇ ਸਾਡੇ ਚੋਹਲਾ ਸਾਹਿਬ ਵਾਲੇ ਤੇ ਗੋਲੀਆਂ ਚਲਾ ਗਏ ਜੀ।
ਤੇ ਆਪੋਜੀਸ਼ਨ ਵੱਲੋਂ ਫਿਰ ਆਪ
ਮੇਰੇ ਕਹਿਣ ਦਾ ਮਤਲਬ ਆਪੋਜੀਸ਼ਨ ਲੜਾਈ ਲੜ ਸਕਦੀ ਹੈ, ਧਰਨਾ ਤੇ ਗਿਆ ਪਰਸੋਂ ਮਾਨਸਾ ਦੇ ਤੇ, ਲੜਾਈ ਲੜ ਸਕਦੀ ਹੈ।
ਜੀ। ਜੀ।
ਅਸੀਂ ਕਈ ਵਾਰੀ ਰਾਜਨੀਤੀ ਹੁੰਦੀ ਹੈ, ਲੋਕ ਕਹਿੰਦੇ ਜਾਣਬੁੱਝ ਕੇ ਤੇਲ ਪਾਉਂਦੇ ਆ। ਅਸੀਂ ਪਰਿਵਾਰ ਤੇ ਫੈਸਲਾ ਛੱਡਿਆ ਜੀ।
ਜੀ।
ਸਿੱਧੂ ਮੂਸੇ ਵਾਲੇ ਦਾ Murder ਵੇਖ ਲਓ, ਪਰਿਵਾਰ ਤੇ ਫੈਸਲਾ ਛੱਡਿਆ ਕਿ ਫੈਸਲਾ ਤੁਹਾਡਾ ਹੈ, ਤੁਸੀਂ ਦੱਸਣਾ, ਕਿਉਂਕਿ ਕਈ ਵਾਰੀ ਲੋਕ ਕਹਿੰਦੇ ਵੀ ਰਾਜਨੀਤੀ ਲੋਕ ਯਾਰ ਕਿਸੇ ਨੂੰ ਪੋਸਟਮਾਰਟਮ ਤੋਂ ਰੋਕਦੇ ਆ, ਕਿਸੇ ਨੂੰ ਸੰਸਕਾਰ ਤੋਂ ਰੋਕਦੇ ਆ। ਮੈਂ ਇਹੋ ਜਿਹੀ ਰਾਜਨੀਤੀ ਕਰਦਾ ਨਹੀਂ ਹੈ ਜੀ।
ਜੀ।
ਪਰਿਵਾਰ ਫੈਸਲਾ ਲਵੇ, ਇਸ ਕਰਕੇ ਪਰਿਵਾਰ ਜੋ ਫੈਸਲਾ ਲਏਗਾ, congress ਪਾਰਟੀ ਹਿੱਕ ਡਾਹ ਕੇ ਪਰਿਵਾਰ ਦੇ ਨਾਲ ਖੜੇਗੀ। ਮਾਲੀ ਸਹਾਇਤਾ ਦੀ ਲੋੜ ਹੋਈ ਉਹ ਵੀ ਕਰਾਂਗੇ, ਨਾਲ ਵਕੀਲ ਕਰਨਾ ਉਹ ਵੀ ਕਰਾਂਗੇ।
ਜੀ।
ਲੜਾਈ ਲੜਨੀ ਪਈ ਇਹਨਾਂ ਦੇ ਗੁੰਡਿਆਂ ਦੇ ਖਿਲਾਫ, ਗੈਂਗਸਟਰਾਂ ਦੇ ਖਿਲਾਫ। ਮੈਂ ਰੋਜ਼ਾਨਾ ਬੋਲਦਾ ਕਿ ਕਾਨੂੰਨ ਬਣਾਉਣਾ ਚਾਹੀਦਾ ਇਹਨਾਂ ਨੂੰ, ਜਿਨ੍ਹਾਂ ਦੇ ਘਰਾਂ 'ਚ ਜੇ ਮਾਪਿਓ ਨੇ ਬੇਦਖਲ ਨਹੀਂ ਕੀਤੇ ਲੋਕ ਜਾਂ ਵਾਸਤਾ ਰੱਖ ਰਹੇ ਆ ਮਾਪਿਓ, ਤਾਂ ਮਾਪਿਓ ਤੇ ਵੀ 120 ਚੋਨਾ ਪਰਚਾ ਦੇਣਾ ਚਾਹੀਦਾ, ਕਿਉਂਕਿ ਬਾਹਰ ਬੈਠੇ ਲੋਕ ਉਹਨਾਂ ਦੇ ਮਾਪਿਓ ਆਪਦੇ ਮੁੰਡਿਆਂ ਤੋਂ ਪੈਸਾ ਲਿਆ ਕੇ ਜ਼ਿੰਦਗੀ ਵਧੀਆ ਬਤੀਤ ਕਰ ਰਹੇ।
ਜੀ।
ਉਹਨਾਂ ਦੀਆਂ ਮਾਸੀਆਂ, ਚਾਚੀਆਂ, ਤਾਈਆਂ, ਜਦੋਂ ਸੇਕ ਘਰ ਤੱਕ ਲੱਗੇਗਾ ਫੇਰ ਕੰਮ ਮੁੱਕੇਗਾ।
ਜੀ।
ਸੋ ਕਾਨੂੰਨ ਸਖਤ ਬਣਾਉਣਾ ਚਾਹੀਦਾ ਹੈ ਤੇ ਜਿਹੜੇ ਜੇਲ੍ਹਾਂ ਜੂਲਾਂ 'ਚ ਬੈਠੇ ਹੈ ਉਹਨਾਂ ਦਾ ਵੀ ਹੱਲ ਕਰਨਾ ਚਾਹੀਦਾ, ਜਿਹੜੇ ਉੱਥੋਂ ਕੰਮ ਚਲਾਈ ਜਾਂਦੇ।
ਜੀ।
ਕਈ ਵਾਰੀ ਖਬਰਾਂ ਅਕਸਰ ਸੁਣਨ ਨੂੰ ਮਿਲਦੀਆਂ ਕਿ ਸੱਪ ਲੜ ਗਿਆ, ਸੋ ਇਹੋ ਜਿਹੇ ਲੋਕਾਂ ਨੂੰ ਪੁਲਿਸ ਦਾ ਖੌਫ ਹੋਣਾ ਚਾਹੀਦਾ ਹੈ। ਔਰ ਜੇ ਇਸੇ ਤਰ੍ਹਾਂ ਕੰਮ ਚੱਲਦਾ ਰਿਹਾ ਤਾਂ ਪੰਜਾਬ ਨਹੀਂ ਰਹੇਗਾ, ਇਹ ਗੈਂਗਸਟਰ ਸਟੇਟ ਬਣ ਜਾਏਗਾ। ਇੱਕ ਡਰ ਦਾ ਮਾਹੌਲ ਹੈ ਜਿਹੜਾ, ਇਹ ਹਾਲਾਤ ਬਹੁਤ ਮਾੜੇ ਆ। ਇਹਦਾ ਸਿੱਧਾ ਸਿੱਧਾ ਜ਼ਿੰਮੇਦਾਰ ਪੰਜਾਬ ਦੇ ਗ੍ਰਹਿ ਮੰਤਰੀ ਔਰ ਮੁੱਖ ਮੰਤਰੀ ਔਰ ਪੰਜਾਬ ਦੀ ਪੁਲਿਸ ਹੈ। ਮੈਂ ਉਹਨਾਂ ਨੂੰ ਇਸ ਗੱਲ ਦਾ ਜ਼ਿੰਮੇਦਾਰ ਠਹਿਰਾਉਂਦਾ।
ਜੀ ਸਰ, ਇੱਕ ਕੈਪਟਨ Amrinder Singh ਵੀ ਹੁਣ ਦੁਬਾਰਾ ਐਕਟਿਵ ਹੋ ਗਏ ਨੇ ਔਰ ਉਹ ਕਹਿੰਦੇ ਨੇ ਕਿ ਮਤਲਬ ਵੀ ਅਸੀਂ ਪਹਿਲਾਂ ਨਸ਼ਾ ਖਤਮ ਕਰਨਾ ਸੀ ਪੰਜਾਬ 'ਚ, ਹੁਣ ਗੈਂਗਸਟਰਵਾਦ ਵੀ ਖਤਮ ਕਰਾਂਗੇ ਆਉਣ ਤੇ।
ਸਰ, ਇਸ ਸੰਬੰਧ ਵਿੱਚ ਕਿਸੇ ਐਸਐਸਪੀ ਨੂੰ ਮਿਲੋਗੇ ਜੀ?
ਗੱਲ ਸੁਣੋ, ਜਿਹੜੇ ਮਰ ਮੁੱਕ ਗਏ ਹੈ, ਕਿਰਪਾ ਕਰਕੇ ਉਹਨਾਂ ਬਾਰੇ ਚਰਚਾ ਨਾ ਕਰਿਆ ਕਰੋ। ਅੱਜ ਦਾ ਬਹੁਤ ਗੰਭੀਰ ਮੁੱਦਾ ਹੈ,
ਜੀ।
ਅੱਜ ਦਾ ਬਹੁਤ ਗੰਭੀਰ ਮੁੱਦਾ ਹੈ।
ਇਸ ਸੰਬੰਧ ਵਿੱਚ ਐਸਐਸਪੀ ਸਾਹਿਬ ਨੂੰ ਮਿਲ ਕੇ ਕੋਈ ਟਾਈਮ ਵੀ ਦਿਓਗੇ?
ਮੈਂ ਬਿਲਕੁਲ ਆਵਾਂਗੇ, ਬੈਠਾਂਗੇ ਵੀ, ਬੰਦੇ ਜਲਦ ਤੋਂ ਜਲਦ ਗ੍ਰਿਫਤਾਰ ਹੋਣ, ਪਰਿਵਾਰ ਨੂੰ ਇਨਸਾਫ ਮਿਲੇ, ਤੇ ਜੇ ਨਹੀਂ ਹੁੰਦਾ ਤਾਂ ਧਰਨਾ congress ਪਾਰਟੀ ਲਾਏਗੀ। ਸਾਡਾ ਇੱਥੇ ਨੌਜਵਾਨ ਸਾਥੀ ਜੱਗਾ ਜੀ ਇੱਥੇ ਇੰਚਾਰਜ ਨੇ, ਮਣੀ ਹੈ ਸਾਡਾ ਬਲਾਕ ਇਸ ਪਿੰਡ ਦਾ ਹੈ। ਅਗਲਾ ਫੈਸਲਾ ਉਡੀਕਾਂਗੇ ਪਰਿਵਾਰ ਦਾ, ਜਿਵੇਂ ਸਾਨੂੰ ਪਰਿਵਾਰ ਸੁਨੇਹਾ ਲਾਏਗਾ ਅਸੀਂ ਉਹਨਾਂ ਦੇ ਨਾਲ।